ਆ ਚੱਕੋ ਬਾਈ ਜੀ, ਪੁਰਾਣੇ ਜ਼ਮਾਨੇ ਦਾ ਲੈਂਪ ਬੋਲਦੇ ਸੀ ਜਿਹਨੂੰ, ਦੀਵਾ ਵੀ ਕਹਿ ਲਓ, ਦੀਵਾ ਤਾਂ ਨਹੀਂ ਕਹਾਂਗੇ। ਪੁਰਾਣੇ ਜ਼ਮਾਨੇ 'ਚ ਐਵੇਂ ਰੌਸ਼ਨੀ ਵਾਸਤੇ ਵਰਤਿਆ ਜਾਂਦਾ ਸੀ ਇਹ। ਆਹ ਬੰਦੇ ਨੂੰ ਬਾਈ ਜੀ ਇਹ ਮਿਲ ਗਿਆ ਪੁਰਾਣਾ, ਦੇਖੋ ਇਹਨੇ ਪੱਟ ਲਏ ਇਹਦੇ ਸਾਰਾ ਲੋਕ ਲੂਕ ਖੋਲ੍ਹ ਲਿਆ ਬਾਈ ਜੀ, ਇਕੱਲਾ ਇਕੱਲਾ ਪੀਸ ਕਰੀ ਜਾ ਰਿਹਾ ਇਹਦਾ। ਦੇਖੋ, ਦੇਖਦੇ ਜਾਓ ਬਾਈ ਜੀ, ਇਹਦੀ ਸਫਾਈ ਕਰਕੇ ਦੇਖੋ ਕਿੰਨਾ ਘੈਂਟ ਬਣਾ ਦੂ। ਹੁਣ ਦੇਖਣ ਨੂੰ ਸੋਹਣਾ ਹੀ ਲੱਗਦਾ। ਆਹ ਖੋਲ੍ਹ ਲਿਆ ਨਟ ਜਿਹਾ, ਤੁਹਾਨੂੰ ਤੇਲ ਪਾਉਣ ਵਾਸਤੇ ਹੁੰਦਾ ਜੁਗਾੜ ਮੇਰੇ ਹਿਸਾਬ ਨਾਲ ਤਾਂ। ਬਾਕੀ ਦੇਖਦੇ ਹਾਂ ਬਾਈ ਜੀ ਅੱਗੇ ਅੱਗੇ ਕਿਵੇਂ ਤਿਆਰ ਕਰਦਾ ਇਹਨੂੰ। ਦੇਖੋ, ਖਿਲਾਰ ਲਿਆ ਬਾਈ ਜੀ। ਆਹ ਲਓ, ਇੱਕ ਭਾਂਡੇ 'ਚ ਪਾ ਕੇ ਵਿੱਚ ਪਾਣੀ ਜਿਹਾ। ਆਹ ਲਓ ਬਾਈ ਜੀ, ਵਿੱਚ ਕੋਈ ਕੈਮੀਕਲ ਜਿਹਾ ਪਾਤਾ। ਆਹ ਲਓ, ਇੱਧਰ ਵੀ ਸੋਡੀਅਮ ਜਿਹਾ, ਦੇਖੋ ਕਿਵੇਂ ਕਰਤੀ ਜੰਗਾਲ ਜੀ ਸਾਫ਼ ਆ, ਉੱਤੇ ਹੋਰ ਪਾਤਾ ਕੈਮੀਕਲ ਜਿਹਾ। ਲਓ ਜੀ, ਇਕੱਲਾ ਇਕੱਲਾ ਪੁਰਜਾ ਲੱਗਿਆ ਹੁਣ ਸਾਫ਼ ਕਰਨ। ਬਾਈ ਜੀ ਸਿਰਾ ਬਣਾਊ, ਦੇਖਦੇ ਜਾਈਓ। ਲੈਂਪ ਦੇਖੋ, ਤੁਹਾਡੇ ਘਰੇ ਰੱਖਿਆ ਵੀ ਸੋਹਣਾ ਲੱਗੂਗਾ, ਹਰ ਕੋਈ ਪੁੱਛੂ ਬਾਈ ਜੀ ਕਿੱਥੋਂ ਲਿਆਂਦਾ ਇਹ ਲੈਂਪ। ਦੇਖਦੇ ਜਾਓ, ਕਿਉਂ ਚਮਕਾਤਾ ਨਾ। ਪਹਿਲਾਂ ਇਹ ਪਿੱਤਲ ਜਾਂ ਅਕਸਰ ਤਾਂਬੇ ਦੇ, ਜ਼ਿਆਦਾਤਰ ਪਿੱਤਲ ਦੇ ਹੁੰਦੇ ਸੀ ਇਹ ਲੈਂਪ। ਆਹ ਦੇਖੋ, ਇਹਦੇ ਵਿੱਚ ਤਾਂਬਾ ਵੀ ਚਮਕ ਰਿਹਾ, ਦੇਖੋ ਬਾਈ ਜੀ, ਦੇਖੋ ਕਿਉਂ ਠੁੱਲੀ ਜੀ ਕਰਤੀ ਸਾਫ਼। ਲਓ ਬਾਈ ਜੀ, ਦੇਖੋ ਕਿਉਂ ਬਾਈ ਜੀ ਸਿਰਾ ਕਰਾਈ ਜਾਂਦਾ। ਆਹ ਲਓ ਬਾਈ ਜੀ, ਆਹ ਚੈਨ ਜੀ ਵੀ ਕਰ ਲਈ ਸਾਫ਼ ਬਾਈ ਜੀ। ਇਹ ਲਓ, ਮਾਰਤਾ ਰੇਗ ਮਾਰ ਸਾਰੇ ਕਿਤੇ। ਲਓ ਜੀ, ਚਮਕ ਦੇਖੋ ਪਹਿਲਾਂ ਤੁਸੀਂ ਕਿੰਨਾ ਘੈਂਟ ਚਮਕਦਾ। ਲਓ ਬਾਈ ਜੀ, ਆਹ ਪਿੰਨ ਜਿਹਾ ਕੱਢ ਲਿਆ ਵਿੱਚੋਂ, ਸਪਰਿੰਗ ਜਿਹਾ, ਇਹਨੂੰ ਵੀ ਕਰ ਲਿਆ ਸਾਫ਼ ਬਾਈ ਜੀ। ਦੇਖੋ ਬਾਈ ਜੀ, ਚਮਕਾ ਲਿਆ, ਜਿਵੇਂ ਸੋਨਾ ਚਮਕਦਾ ਐਵੇਂ ਚਮਕਾਤਾ। ਦੇਖੋ ਘੈਂਟ ਨਾ ਬਾਈ ਜੀ। ਕੱਲਾ ਕੱਲਾ ਪੁਰਜਾ ਦੇਖੋ ਬਾਈ ਨੇ ਕਰ ਲਿਆ ਸਾਫ਼ ਇਹ। ਆਹ ਲਓ, ਹੁਣ ਕੱਸਣਾ ਸ਼ੁਰੂ, ਨਟ ਜਿਹਾ ਵੀ ਕਰ ਲਿਆ। ਆਹ ਲਓ, ਚੈਨ ਜੀ ਵੀ ਚਮਕਾ ਲਈ, ਮਾਰਤਾ ਇਹਦੇ ਉੱਤੇ ਬੁਰਸ਼ ਜਿਹਾ। ਚੱਕੋ ਬਾਈ ਜੀ, ਹੁਣ ਦੇਖੋ ਚਮਕੇ ਖਰਦਰਾ ਜਿਹਾ ਚਮਕਦਾ ਸੀ ਜਿਹੜਾ ਸਾਫ਼ ਹੋਣਾ ਸ਼ੁਰੂ। ਲਓ ਜੀ, ਕਿਉਂ ਚਮਕਦਾ ਨਾ ਸੋਨੇ ਵਾਂਗੂ। ਲਓ ਬਾਈ ਜੀ, ਹੁਣ ਪਾਲਸ਼ ਜੀ ਮਾਰਤੀ ਇਹਦੇ, ਖਰਦਲਾਪਨ ਦੂਰ। ਲਓ ਬਾਈ ਜੀ, ਆਹ ਕਰਤੀ ਬੱਤੀ ਫਿੱਟ। ਲਓ ਬਾਈ ਜੀ, ਇਹਨੂੰ ਕਰਤਾ ਹੁਣ ਫਿੱਟ। ਲਓ ਜੀ, ਕੱਸਤਾ ਇੱਧਰੋਂ ਵੀ। ਲਓ, ਲਾਤਾ ਅੱਗ।